ਮੁੰਡੇ ਤਿਆਰ ਆ ਬਈ ਸਾਰੇ ਆਹ ਰੇਸ ਲਾਉਣ ਲਈ। ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ, ਰੈਫਰੀ ਵੀ ਤਿਆਰ ਆ। ਆਹ ਗਰਾਊਂਡ ਦਾ ਗੇੜਾ ਕੱਢਣਾ ਇੱਕ ਪੂਰਾ ਵਾਹੇ ਦੇ ਅੰਦਰ ਅੰਦਰ ਦੀ। ਇਹ ਕਿੰਨੇ ਸਕਿੰਟਾਂ ਦੇ ਵਿੱਚ ਕੱਢਦੇ ਦੇਖਣਾ ਕਿਹੜਾ ਕਹਿੰਦੇ ਇੱਕ ਦੂਜੇ ਨਾਲ ਮੁਕਾਬਲਾ, ਕਿਹੜਾ ਜਿੱਤਦਾ ਇਹਨਾਂ ਚੋਂ। ਚੱਲ ਬਈ। ਖਿੱਚ ਕੇ। ਪਹਿਲਾ ਗੱਭਰੂ ਚਲ ਗਿਆ, ਟਾਈਮ ਲੱਗਾ ਹੋਇਆ। ਵੀਰੇ ਇੱਥੇ ਦੇਖ ਲਈਂ ਆਣ ਪੂਰਾ ਟਾਈਮ ਹੁਣ।
ਹੁਣ 20 ਚ।
ਹੈਂ? 20 ਸਕਿੰਟ। ਹੁਣ ਗੁਰਮਨ ਸਿੰਘ, ਗੁਰਮਨਜੀਤ।
ਗੋ।
ਦਾ ਟਾਈਮ।
ਖਿੱਚ ਕੇ। ਅੱਗੇ ਨਾਲੋਂ ਵੀ ਰਹੀ ਜਾਂਦਾ, ਹੋਰ ਜ਼ੋਰ ਲਾ। ਖਿੱਚ ਕੇ, ਖਿੱਚ ਕੇ। 24 ਚ।
ਜੋਤ, ਜੋਤ, ਜੋਤ। ਨਹੀਂ, ਜੋਤ ਚੱਲ ਮਗਰੋਂ ਚੱਲ ਓਏ ਤੂੰ। ਸੋਹਣਿਆ ਸੁਨੱਖਿਆ ਆ ਜਾ ਬਈ।
ਰੈਡੀ, ਗੋ।
ਇੱਕ ਮਿੰਟ। ਜਦੋਂ ਮੈਂ ਤੈਨੂੰ ਰੈਡੀ ਗੋ ਕਹੂੰਗਾ, ਉਦੋਂ ਦੌੜਨਾ, ਠੀਕ ਆ ਵੀ ਮੁੰਡਿਆ, ਸੋਹਣਿਆ ਸੁਨੱਖਿਆ। ਰੈਡੀ, ਗੋ। ਖਿੱਚ। ਇਹਦੇ ਕਰਕੇ ਲਾਈਟਾਂ ਵੀ ਜਗਾਤੀਆਂ ਮੁੰਡੇ ਦਾ ਕਰਕੇ। ਲੈ ਲਾਈਟਾਂ ਜਗ ਪਈਆਂ। ਇਹ ਲੱਗਦਾ ਘੱਟ ਟਾਈਮ ਰਹੂ ਸਾਰਿਆਂ ਨਾਲੋਂ ਹੀ। ਦੇਖੀ। ਹੁਣ ਹਰਵੀਰ ਸਿੰਘ ਤੇ ਕਾਕੇ ਦਾ ਪੁੱਤਰ ਹੈ ਇਹ। ਰੈਡੀ, ਗੋ। ਬੜਾ ਕੜਾ।
ਖਿੱਚ ਕੇ, ਖਿੱਚ ਕੇ।
ਖਿੱਚ। ਕਿੰਨਾ ਟਾਈਮ?
28।
28, 28 ਸਕਿੰਟ ਲੱਗੇ ਇਹਨੂੰ। ਇਹ ਮਨਜੋਤ ਜੋਤਾ, ਬਿੱਕੋ ਡਰਾਈਵਰ ਦਾ ਮੁੰਡਾ ਇਹ, ਸਿੱਲੀਗੁੜੀ ਵਾਲੇ ਦਾ। ਰੈਡੀ, ਗੋ। ਇਹ ਕੜਾ ਭਾਈ, ਖਿੱਚ ਕੇ ਯਾਰ। ਇਹ ਆਊ ਟਾਈਮ ਨਾਲ ਮੈਨੂੰ ਲੱਗਦਾ। ਖਿੱਚ।
ਖਿੱਚ, ਖਿੱਚ। 23ਆਂ ਚ। ਸਿੱਲੀਗੁੜੀ ਵਾਲਾ 23ਆਂ ਚ। ਇਹ ਇੰਦਰਜੀਤ ਸਿੰਘ ਦਾ ਸੁਪੁੱਤਰ ਹਰਮਨ। ਚੱਲ ਵੀ ਹਰਮਨ, ਰੈਡੀ ਗੋ। ਇਹਨੂੰ ਮਾਫੀ ਮਾਫ ਆ, ਜਿੰਨੇ ਚ ਮਰਜ਼ੀ ਹੋਏ, ਪਰ ਆ ਜਾਣਾ ਇਹਨੇ। ਖਿੱਚ ਹਰਮਨ, ਖਿੱਚ ਕੇ ਰਾ। ਹਰਮਨ ਲੈ ਗਿਆ, ਖਿੱਚ। ਹਰਮਨ ਹੌਲੀ ਹੋ ਗਿਆ। ਸਕਿੰਟ ਬਾਅਦ ਚੱਲੇ। ਗੱਡੀ ਖੁੱਭ ਗਈ, ਖੁੱਭ ਗਈ ਗੱਡੀ। ਗੱਡੀ ਖੁੱਭ ਚੁੱਕੀ ਆ। ਖਿੱਚ, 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 ਖਿੱਚ। ਆ ਗਿਆ, ਆ ਗਿਆ, ਆ ਗਿਆ। ਕਿੰਨੇ ਚ? 28ਆਂ ਚ ਪਹੁੰਚਿਆ ਈ ਓ। ਹੁਣ 911। ਰੈਡੀ ਗੋ। 911 ਹੋਣੀਂ ਦੇ ਪਿੱਛੇ ਰਹਿ ਜਾਣੇ ਆ, ਇਹ ਤਾਂ 28 29 ਦੇ ਉੱਤੇ ਹੀ ਟੱਪਣਗੇ ਲੱਗਦਾ। 911। ਮੈਂ ਉੱਥੇ ਗਾ ਕੇ ਆਸ਼ਾ ਬਣ ਗਿਆ, ਆਸ਼ਾ।
ਇੱਧਰ, ਇੱਧਰ।
ਆ ਗਿਆ, ਆ ਗਿਆ। ਕਿੰਨੇ ਚ ਆ ਗਿਆ ਵੀ, ਕਿੰਨੇ ਚ ਆ ਗਿਆ 911? 27ਆਂ ਚ। ਆ ਹੁਣ ਤਿੰਨ ਚੋਬਰ ਜਿਹੜੇ ਜਿੱਤੇ ਆ।
20, 21,
23। 20 ਸਕਿੰਟਾਂ 'ਚ ਇਹ ਪਹੁੰਚਾ ਹੈਰੀ, ਬੌਬੀ ਤੇ ਹੈਰੀ। ਹਾਏ ਓਏ ਹੈਰੀ, ਤੂੰ ਕਿੰਨੇ 'ਚ ਪਹੁੰਚਾ? 21ਆਂ 'ਚ। ਤੇ ਮਨਜੋਤ 23ਆਂ 'ਚ।